ਸਰ ਜੀ, ਬੱਸ ਸਟੈਂਡ ਤੇ ਆਪਣੇ ਜੀ ਮੁੰਡੇ ਪੈ ਗਏ ਜੀ, 15-20 ਕੁ ਜਾਣੇ ਹੈਗੇ ਜੀ, ਪਤਾ ਨਹੀਂ ਜੀ ਕੌਣ ਸੀਗੇ ਜੀ ਉਹ। ਤੇ ਉਹ ਦਾਤ ਦੂਤ ਜਿਹਾ ਸਿਰ 'ਚ ਮਾਰ ਗਏ ਜੀ, ਉਹ ਕੈਸ਼ ਕੂਸ਼ ਖੋਹ ਕੇ ਲੈ ਗਏ।
ਕਿੰਨੇ ਪੈਸੇ ਖੋਹ ਕੇ ਲੈ ਗਏ?
ਜੀ ਮੈਂ ਦੇਖਿਆ ਨਹੀਂ ਜੀ, ਬੈਗ ਖਾਲੀ ਹੈ ਜੀ, ਜਿੱਦਾਂ ਸਿਰ 'ਚ ਸੱਟ ਜੀ ਲੱਗੀ ਤੇ ਥੋੜ੍ਹਾ ਜਿਹਾ।
ਹੋਇਆ ਕਿੱਥੇ ਇਹ?
ਜੀ ਬੱਸ ਸਟੈਂਡ ਦੇ ਅੰਦਰ ਜੀ ਬੱਸ। ਤੇ ਅਸੀਂ ਤੇ ਬਸ ਇਨਸਾਫ ਹੀ ਮੰਗਦੇ ਹਾਂ ਜੀ। ਤੇ ਸਾਰੀ ਦਿਹਾੜੀ ਇਕੱਲੇ ਰਹੀਦਾ ਜੀ, ਸਾਡਾ ਤਾਂ ਕਿਸੇ ਨਾਲ ਕੋਈ ਵੈਰ ਵਿਰੋਧ ਤਾਂ ਹੈ ਨਹੀਂ ਗਾ ਜੀ। ਹੁਣ ਜਿੱਦਾਂ ਉਹ ਭਰੇ ਬੱਸ ਅੱਡੇ ਦੇ ਵਿੱਚ ਆ ਕੇ ਇੰਨੇ ਜਾਣੇ ਕੁੱਟ ਮਾਰ ਲੁੱਟ ਖੋਹ ਜਿੱਦਾਂ ਵੀ ਕਰਦਾ ਤੇ ਜੀ ਕਿਤੇ ਰਾਹ 'ਚ ਇਕੱਲਿਆਂ ਨੂੰ, ਅਸੀਂ ਕੰਮਕਾਰ ਵਾਲੇ ਬੰਦੇ ਆ ਜੀ, ਸਾਡਾ ਵੀ ਇਹਨਾਂ ਕੋਈ।
ਮਾਮਲਾ ਇਹ ਹੈ ਜੀ, ਫਗਵਾੜੇ ਅੱਡੇ ਦੇ ਵਿੱਚ ਆਏ ਦਿਨ ਬਦਮਾਸ਼ੀਆਂ, ਬਦਮਾਸ਼ ਆਉਂਦੇ ਆ, ਕੰਡਕਟਰਾਂ ਡਰਾਈਵਰਾਂ ਨੂੰ ਕੁੱਟਦੇ ਆ, ਉਹਨਾਂ ਦੇ ਕੈਸ਼ ਖੋਹਦੇ ਆ, ਚਲੇ ਜਾਂਦੇ ਆ। ਪੁਲਿਸ ਨੂੰ ਵਾਰ-ਵਾਰ ਇਨਫੋਰਮੇਸ਼ਨ ਤੇ ਕਰਨ ਦੇ ਵੀ ਬਾਵਜੂਦ ਵੀ ਅੱਜ ਵੀ ਉਹਨਾਂ ਨੇ ਇੱਦਾਂ ਕੀਤਾ। ਕੰਡਕਟਰ ਸੰਧੂ ਬੱਸ ਦੇ ਕੰਡਕਟਰ ਨੂੰ, ਸੰਦੀਪ ਨੂੰ, ਉਹਨੂੰ ਕੁੱਟਣ ਡਏ ਸੀਗੇ। ਮੇਰਾ ਬੇਟਾ ਕਲਗੀਧਰ ਦਾ ਜਿਹੜਾ ਮਾਲਕ ਆ ਗੁਰਨੇਕ ਸਿੰਘ ਹੈਪੀ, ਉਹ ਛਡਾਉਣ ਲੱਗਾ, ਉਹਦੇ ਵੀ ਢੂਈ ਦੇ ਵਿੱਚ ਉਹਨੇ ਮੁੰਡੇ ਨੇ ਸਿੱਧਾ ਖੰਡਾ ਮਾਰਿਆ। ਚਲੋ ਪ੍ਰਮਾਤਮਾ ਦੀ ਬਚਾਅ ਹੋ ਗਿਆ। ਕੈਮਰੇ ਕੋਈ ਨਹੀਂ ਚੱਲਦਾ ਜੀ, ਕੁਛ ਨਹੀਂ ਹੈਗਾ ਜੀ ਉੱਥੇ। ਉਹ ਤਾਂ ਅੱਡਾ ਨਹੀਂ, ਭੂਤ ਬੰਗਲਾ ਜੀ, ਜਿਹਨੂੰ ਮਰਜ਼ੀ ਵੱਢਦੇ ਆ, ਜਿਹਨੂੰ ਮਰਜ਼ੀ ਕੁੱਟਦੇ ਆ।
ਸੁਰੱਖਿਆ ਫੇਲ ਆ ਜੀ ਇੱਥੇ, ਸੁਰੱਖਿਆ ਕਾਹਦੀ ਆ? ਇੰਨੇ ਉੱਥੇ ਲੋਕ ਹੋਣ ਦੇ ਬਾਵਜੂਦ ਮੁੱਢ ਚੌਂਕੀ ਆ, ਫੇਰ ਨਹੀਂ ਪੁਲਿਸ ਆਈ ਵੀ ਸਾਰੀ ਵਾਰਦਾਤ ਖਤਮ ਹੋਣ ਤੋਂ ਬਾਅਦ ਪੁਲਿਸ ਵਾਲੇ ਆ ਰਹੇ ਆ ਜੀ।
ਫਗਵਾੜਾ ਤੋਂ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਹੈ। ਜੀ ਹਾਂ, ਫਗਵਾੜਾ ਦੇ ਬੱਸ ਸਟੈਂਡ ਵਿਖੇ ਇੱਕ ਪ੍ਰਾਈਵੇਟ ਕੰਪਨੀ ਦੀ ਬੱਸ ਦੇ ਕੰਡਕਟਰ ਅਤੇ ਡਰਾਈਵਰ ਨੇ ਲਗਭਗ ਦੋ ਦਰਜਨ ਦੇ ਕਰੀਬ ਵਿਅਕਤੀਆਂ ਵੱਲੋਂ ਉਹਨਾਂ ਦੇ ਉੱਪਰ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਗੰਭੀਰ ਜ਼ਖਮੀ ਕਰਨ ਦੇ ਦੋਸ਼ ਲਗਾਏ ਹਨ। ਸਿਵਲ ਹਸਪਤਾਲ ਫਗਵਾੜਾ ਵਿਖੇ ਜ਼ੇਰੇ ਇਲਾਜ ਪੀੜਤ ਕੰਡਕਟਰ ਸੰਦੀਪ ਕੁਮਾਰ ਵਾਸੀ ਸਰਹਾਲੀ ਨੇ ਦੱਸਿਆ ਕਿ ਉਹ ਸੰਧੂ ਟਰਾਂਸਪੋਰਟ ਵਿੱਚ ਕੰਮ ਕਰਦਾ ਹੈ ਤੇ ਜਦੋਂ ਉਹ ਨਕੋਦਰ ਤੋਂ ਫਗਵਾੜਾ ਬੱਸ ਲੈ ਕੇ ਆਏ ਤਾਂ ਅਚਾਨਕ ਦੋ ਦਰਜਨ ਦੇ ਕਰੀਬ ਨੌਜਵਾਨਾਂ ਨੇ ਬਿਨਾਂ ਕਿਸੇ ਰੰਜਿਸ਼ ਦੇ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ। ਪੀੜਤ ਸੰਦੀਪ ਦੇ ਦੱਸਣ ਮੁਤਾਬਿਕ ਝਗੜੇ ਦੌਰਾਨ ਹਮਲਾਵਰ ਉਹਨਾਂ ਕੋਲੋਂ ਬੈਗ ਵੀ ਖੋਹ ਕੇ ਫਰਾਰ ਹੋ ਗਏ, ਜਿਸ ਦੇ ਵਿੱਚ ਲਗਭਗ 8 ਤੋਂ 10 ਹਜ਼ਾਰ ਰੁਪਏ ਦੀ ਨਕਦੀ ਸੀ। ਪੀੜਤ ਨੇ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਹੈ ਕਿ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਉਧਰ ਇਸ ਸਾਰੇ ਮਾਮਲੇ ਦੇ ਸੰਬੰਧ ਵਿੱਚ ਸਿਵਲ ਹਸਪਤਾਲ ਦੇ ਡਾਕਟਰ ਦਾ ਕਹਿਣਾ ਹੈ ਕਿ ਜ਼ਖਮੀ ਦਾ ਮੁੱਢਲਾ ਇਲਾਜ ਕਰਕੇ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਖਾਸ ਰਿਪੋਰਟ।
ਕੀ ਨਾਂ ਜੀ ਆਪਣਾ?
ਸਰ ਸੰਦੀਪ ਕੁਮਾਰ।
ਹਾਂ, ਕਿੱਥੇ ਦੇ ਰਹਿਣ ਵਾਲੇ?
ਸਰਹਾਲੀ ਪਿੰਡ।
ਸਰਹਾਲੀ ਦੇ। ਤੇ ਕੀ ਮਾਮਲਾ ਕੀ ਜਿਹੜਾ ਸਿਵਲ ਹਸਪੀਟਲ ਚ ਆਏ?
ਸਰ ਜੀ, ਉਹ ਬੱਸ ਸਟੈਂਡ 'ਤੇ ਆਪਣੇ ਜੀ ਮੁੰਡੇ ਪੈ ਗਏ ਜੀ, 15-20 ਕੁ ਜਾਣੇ ਹੈਗੇ ਜੀ, ਪਤਾ ਨਹੀਂ ਜੀ ਕੌਣ ਸੀਗੇ ਜੀ ਉਹ। ਤੇ ਉਹ ਦਾਤ ਦੂਤ ਜਿਹਾ ਸਿਰ 'ਚ ਮਾਰ ਗਏ ਜੀ, ਉਹ ਕੈਸ਼ ਕੂਸ਼ ਖੋਹ ਕੇ ਲੈ ਗਏ।
ਕਿੰਨੇ ਪੈਸੇ ਖੋਹ ਕੇ ਲੱਗੇ?
ਜੀ ਮੈਂ ਦੇਖਿਆ ਨਹੀਂ ਜੀ, ਬੈਗ ਖਾਲੀ ਹੈ ਜੀ, ਜਿੱਦਾਂ ਸਿਰ 'ਚ ਸੱਟ ਜਿਹੀ ਲੱਗੀ ਤੇ ਥੋੜ੍ਹਾ ਜਿਹਾ।
ਹੋਇਆ ਕਿੱਥੇ ਇਹ?
ਜੀ ਬੱਸ ਸਟੈਂਡ ਦੇ ਅੰਦਰ ਜੀ ਬੱਸ।
ਬੱਸ ਸਟੈਂਡ।
ਕੀ ਕੰਮ ਕਰਦੇ ਹੋ ਤੁਸੀਂ?
ਮੈਂ ਜੀ ਸੰਧੂ ਹਾਈਵੇ 'ਚ ਕੰਡਕਟਰ ਹਾਂ ਜੀ, Sandhu highway company, Sandhu highway company.
ਕਿਹੜੀ ਬੱਸ ਦਾ? ਹਾਂਜੀ, Sandhu
ਤੇ ਕਿੰਨੇ ਨੌਜਵਾਨਾਂ ਨੇ ਹਮਲਾ ਕੀਤਾ?
ਘੱਟੋ ਘੱਟ 15-20 ਜਣੇ ਸੀਗੇ ਜੀ ਉਹ।
ਕਾਹਤੇ ਆਏ ਸੀਗੇ?
ਉਹ ਅੱਡੇ 'ਚ ਤਾਂ ਪੈਦਲ ਹੀ ਸੀਗੇ ਜੀ, ਸਾਧਨ ਬਾਹਰ ਖੜ੍ਹੇ ਹੋਣਗੇ ਤਾਂ ਕਹਿ ਨਹੀਂ ਸਕਦੇ, ਉਹ ਪਰ ਅੱਡੇ 'ਚ ਪੈਦਲ ਹੀ ਆਏ ਸੀਗੇ।
ਕਿਸ ਚੀਜ਼ ਨਾਲ ਤੁਹਾਡੇ ਤੇ ਹਮਲਾ ਕੀਤਾ ਉਹਨਾਂ ਨੇ?
ਉਹਨਾਂ ਕੋਲ ਹਥਿਆਰ ਸੀਗੇ ਜੀ, ਕੜੇ ਸੀਗੇ ਜੀ, ਦਾਤ ਸੀਗੇ ਜੀ ਉਹਨਾਂ ਕੋਲ।
ਹਾਂਜੀ ਹਾਂਜੀ।
ਇਹ ਬੱਸ ਅੱਡਾ ਇੰਨਾ ਉੱਥੇ ਰਸ਼ ਰਹਿੰਦਾ ਆ, ਤੇ ਕੀ ਉੱਥੇ ਲੋਕਾਂ ਨੇ ਤੁਹਾਨੂੰ ਛੁਡਾਉਣ ਦੀ ਕਿਸੇ ਨੇ ਕੋਸ਼ਿਸ਼ ਕੀਤੀ?
ਆਏ ਸੀਗੇ ਜੀ ਮੁੰਡੇ ਸਟਾਫ ਦੇ ਇਕੱਠੇ ਹੋ ਕੇ ਜੀ, ਇੱਕ ਦੋ ਨੂੰ ਫੜਿਆ ਵੀ ਸੀਗਾ ਜੀ, ਉਹ ਵਿੱਚੋਂ ਫਿਰ ਪਤਾ ਨਹੀਂ ਜੀ ਉਹ ਕਿੱਧਰ ਨੂੰ, ਅਸੀਂ ਇੱਧਰ ਨੂੰ।
ਤੁਹਾਡੇ ਨਾਲ ਹੋਰ ਵਿਅਕਤੀ ਵੀ ਸੀਗਾ ਜੀ?
ਹਾਂਜੀ।
ਜਿਹਦੇ ਉੱਪਰ ਤੁਹਾਡੇ ਦੇ ਨਾਲ ਹੋਰ ਵੀ ਸੀ ਕੋਈ ਬੰਦਾ ਜਿਹਦੇ ਉੱਪਰ ਲੱਗੇ ਆ? ਹੋਰ ਵੀ ਕਿਸੇ ਨੂੰ ਕੁੱਟਿਆ ਮਾਰਿਆ ਉਹਨਾਂ ਨੇ?
ਹਾਂਜੀ, ਦੋ ਜਣੇ ਹੋਰ ਹੈ ਜੀ, ਇੱਕ ਉਹ ਮੇਰੇ ਨਾਲ।
ਉਹਨਾਂ ਦਾ ਨਾਂ ਕੀ ਹੈ ਜੀ?
ਨਾਲ ਮੇਰੇ ਜੀ ਨਾਲ ਹੀ ਚੱਲਦਾ ਮੁੰਡਾ ਡਰਾਈਵਰ ਹੈ ਜੀ ਪ੍ਰਿਤਪਾਲ, ਉਹ ਆਪਣੇ ਨਕੋਦਰ ਲਾਗੇ ਪਿੰਡ ਹੈ ਜੀ ਉਹਨਾਂ ਦਾ, ਬੱਲ ਆ ਜੀ।
ਹਾਂਜੀ, ਉਹ ਕਿੱਥੇ ਦਾ ਰਹਿਣ ਵਾਲਾ ਵਾ? ਹਾਂਜੀ।
ਨਹੀਂ, ਕੁੱਟਮਾਰ ਕਰਨ ਦਾ ਕਾਰਨ ਕੀ ਆ? ਕੋਈ ਪੁਰਾਣੀ ਰੰਜਿਸ਼ ਹੈ ਜਾਂ ਕੀ ਕਾਰਨ ਕੀ ਹੈ?
ਨਹੀਂ ਜੀ ਭਾਜੀ, ਮੇਰਾ ਤਾਂ ਉਹਨਾਂ ਨੂੰ ਜਾਣਦਾ ਤੱਕ ਨਹੀਂ ਹੈ ਜੀ ਭਾਜੀ, ਉਹ ਆਏ ਆ ਉਹਨਾਂ ਨੇ।
ਤੁਹਾਨੂੰ ਕੀ ਲੱਗਦਾ ਵੀ ਪੈਸੇ ਖੋਹਣ ਕਰਕੇ ਸਾਰੀ ਕੁੱਟਮਾਰ ਕੀਤੀ?
ਮੈਂ ਕਹਿ ਨਹੀਂ ਸਕਦੇ ਜੀ ਉਹਨੇ ਜਿੱਦਾਂ ਝੋਲੇ ਨੂੰ।
ਕੈਸ਼ ਕਿੰਨਾ ਕੁ ਹੋ ਸਕਦਾ ਜੀ ਘੱਟ ਤੋਂ ਘੱਟ?
ਤਕਰੀਬਨ ਤਕਰੀਬਨ ਜੀ 10 8-10 ਹਜ਼ਾਰ ਦੇ ਤਕਰੀਬਨ।
8-10 ਹਜ਼ਾਰ ਰੁਪਏ ਕੈਸ਼।
ਤੁਸੀਂ ਮੌਕੇ ਤੇ ਪੁਲਿਸ ਨੂੰ ਸੂਚਨਾ ਦਿੱਤੀ ਤੁਸੀਂ?
ਹਾਂਜੀ ਜੀ, ਮੁਲਾਜ਼ਮ ਸਾਹਿਬ ਆਏ ਸੀਗੇ ਜੀ ਉਹ।
ਪੁਲਿਸ ਆਈ ਜੀ?
ਹਾਂਜੀ ਜੀ, ਬਿਆਨ ਲਿਖਾ।
ਕੀ ਮੰਗ ਕਰਦੇ ਤੁਸੀਂ, ਜਿੱਦਾਂ ਦਿਨ ਦਿਹਾੜੇ ਹੀ ਬੱਸ ਸਟੈਂਡ ਦੇ ਉੱਤੇ ਹੀ ਇਹ ਵਾਰਦਾਤ ਹੋਈ ਹੈ?
ਜਨਾਬ ਜੀ, ਸਾਡੀ ਤਾਂ ਕੋਈ ਕਿਸੇ ਨਾਲ ਰੰਜਿਸ਼ ਨਹੀਂ, ਸਾਰੀ ਦਿਹਾੜੀ ਇਕੱਲੇ ਰਹੀਦਾ ਜੀ। ਪਤਾ ਨਹੀਂ ਕੀ ਗੱਲ ਜੀ ਕੀ ਨਹੀਂ, ਆ ਕੇ ਉਹ ਕੋਈ ਗੱਲ ਨਹੀਂ ਕੀਤੀ, ਸਿਰਫ ਪੁੱਛਿਆ ਜੀ, ਕਹਿੰਦੇ ਬੱਸ ਦੇ ਕੰਡਕਟਰ ਡਰਾਈਵਰ, ਅਸੀਂ ਕਿਹਾ ਜੀ ਅਸੀਂ ਆ ਜੀ, ਉਹ ਬਸ ਇੰਨੇ ਜੀ।
ਤੁਹਾਡੀ ਪਹਿਚਾਣ ਦੇ ਵਿੱਚ ਹੈ ਕੋਈ ਵਿਅਕਤੀ ਕੋਈ?
ਜੀ ਉੱਦਾਂ ਤਾਂ ਮੈਂ ਨਿੱਜੀ ਤੌਰ 'ਤੇ ਕਿਸੇ ਨੂੰ ਜਾਣਦਾ ਨਹੀਂ, ਉੱਦਾਂ ਮੈਂ ਦੇਖ ਕੇ ਪਛਾਣ ਸਕਦਾ ਜੀ।
ਕਿੱਥੋਂ ਲੈ ਕੇ ਆ ਰਹੇ ਸੀ ਤੁਸੀਂ ਸਵਾਰੀ, ਬੱਸ ਕਿੱਥੋਂ ਆ ਰਹੀ ਸੀ ਤੁਹਾਡੀ?
ਮੈਂ ਜੀ 12:30 ਵਜੇ ਨਕੋਦਰੋਂ ਤੁਰੇ ਸੀਗੇ ਜੀ।
ਤੁਹਾਡੀ ਬੱਸ ਵਿੱਚ ਕਿਸੇ ਨਾਲ ਜਾਂ ਕੋਈ ਗੱਲਬਾਤ ਹੋਈ ਹੋਵੇ?
ਨਹੀਂ ਜੀ, ਕਿਸੇ ਨਾਲ ਕੋਈ ਇੰਨਾ ਨਹੀਂ।
ਕੋਈ ਝਗੜਾ ਨਹੀਂ?
ਨਹੀਂ, ਕਿਸੇ ਨਾਲ ਕੋਈ ਨਹੀਂ।
ਕਿੰਨੇ ਕੁ ਵਜੇ ਹਾਦਸਾ ਹੋਇਆ ਹੈ?
ਮੇਰੇ ਨਾਲ ਆਏ ਵੀ ਹੈ ਨਹੀਂ ਜੀ ਬੱਸ।
ਇਹ ਕਿੰਨੇ ਕੁ ਵਜੇ ਹਾਦਸਾ ਹੋਇਆ?
ਤਕਰੀਬਨ ਜੀ ਟਾਈਮ 1:40 ਤੋਂ 50 ਦਾ ਸੀਗਾ ਜੀ।
ਤੇ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਸਾਹਿਬ ਜੀ ਅਸੀਂ ਤਾਂ ਇਨਸਾਫ ਹੀ ਮੰਗਦੇ ਹਾਂ ਜੀ। ਤੇ ਸਾਰੀ ਦਿਹਾੜੀ ਇਕੱਲੇ ਰਹੀਦਾ ਜੀ, ਸਾਡਾ ਤਾਂ ਕਿਸੇ ਨਾਲ ਕੋਈ ਵੈਰ ਵਿਰੋਧ ਤਾਂ ਹੈ ਨਹੀਂ ਗਾ ਜੀ। ਉਵੇਂ ਜਿੱਦਾਂ ਉਹ ਭਰੇ ਬੱਸ ਅੱਡੇ ਦੇ ਵਿੱਚ ਆ ਕੇ ਇੰਨੇ ਜਾਣੇ ਕੁੱਟ ਮਾਰ ਲੁੱਟ ਖੋਹ ਜਿੱਦਾਂ ਵੀ ਕਰ ਸਕਦੇ ਜੀ ਕਿਤੇ ਰਾਹ 'ਚ ਇਕੱਲਿਆਂ ਨੂੰ। ਅਸੀਂ ਕੰਮਕਾਰ ਵਾਲੇ ਬੰਦੇ ਆ ਜੀ, ਸਾਡਾ ਕਿਸੇ ਨਾਲ ਕੋਈ।
ਹਾਂਜੀ, ਆਪਣਾ?
ਮੇਰਾ ਨਾਮ ਪ੍ਰੀਤਪਾਲ ਸਿੰਘ ਹੈ ਜੀ।
ਹਾਂਜੀ, ਕੀ ਮਾਮਲਾ ਕੀ ਜਿਹੜਾ ਸਿਵਲ ਹਸਪੀਟਲ ਚ ਆਏ?
ਤੇ ਜੀ ਆਪਣੇ ਕੰਡਕਟਰ ਦੇ ਅੱਜ ਮੁੰਡੇ ਅਣਪਛਾਤੇ ਆਣ ਕੇ ਸੱਟਾਂ ਮਾਰ ਗਏ ਆ, ਲੁੱਟ ਖੋਹ ਕਰਕੇ ਗਏ ਆ ਜੀ।
ਤੇ ਤਾਂ ਕਰਕੇ ਮੁੰਡੇ ਨੂੰ ਦਾਖਲ ਕਰਾਇਆ ਤੇ ਸੱਟਾਂ ਜ਼ਿਆਦੀਆਂ ਮਾਰੀਆਂ ਸਰ।
ਆਪਣੀ ਬੱਸ ਕਿਹੜੀ ਚੱਲਦੀ ਹੈ?
ਆਪਣੀ ਸੰਧੂ ਹਾਈਵੇ ਕਾ ਨਕੋਦਰ ਤੋਂ ਆਏ ਆ, ਨਕੋਦਰ ਤੋਂ ਫਗਵਾੜਾ ਆਏ ਜੀ।
ਕਿੱਥੋਂ ਕਿੱਥੇ ਲੈ ਕੇ ਆ ਰਹੇ ਸੀ? ਹਾਂਜੀ।
ਨਕੋਦਰ ਤੋਂ ਫਗਵਾੜਾ ਆਏ ਜੀ।
ਕਿੰਨੇ ਨੌਜਵਾਨਾਂ ਨੇ ਹਮਲਾ ਕੀਤਾ?
15-20 ਜਾਣੇ ਸੀਗੇ ਜੀ ਆਣ ਕੇ।
ਤੇ ਕਾਰਨ ਕੀ ਰਿਹਾ ਸਾਰਾ ਝਗੜੇ ਦਾ?
ਕਾਰਨ ਭਾਜੀ ਹੁਣ ਅਸੀਂ ਤਾਂ ਆਣ ਕੇ ਗੱਡੀ ਵਾਲੇ ਖੜੀ ਕੀਤੀ ਆ, ਉਹ ਆਏ ਆ, ਪੁੱਛਿਆ ਉਹਨਾਂ ਨੇ ਤੇ ਇਹਦੇ ਹੱਥੋਂ ਪਾਈ ਫੋਨ ਪਿਆ, ਬੈਗ ਸੀਗਾ, ਕੈਸ਼ ਬੈਗ ਸੀਗਾ, ਖੋਹ ਕੇ ਲੈ ਗਏ ਜੀ।
ਹਾਂਜੀ। ਕਿੰਨੇ ਵਿਅਕਤੀ ਸੀਗੇ ਜੀ ਜਿਨ੍ਹਾਂ ਨੇ?
15 ਤੋਂ 20 ਜਾਣੇ ਸੀਗੇ।
ਕਿੰਨਾ ਕੁ ਕੈਸ਼
20 ਵਿਅਕਤੀ ਦੀ ਕੋਈ ਪਹਿਚਾਣ ਦੇ ਵਿੱਚ ਹੈ?
ਨਹੀਂ ਭਾਜੀ, ਅਸੀਂ ਤਾਂ ਲੋਕਲ ਹੁੰਦੇ ਤਾਂ ਪਛਾਣ ਕਰਦੇ, ਅਸੀਂ ਤਾਂ ਬਾਹਰਲੇ ਬੰਦੇ ਭਾਜੀ।
ਕਿੰਨਾ ਕੁ ਕੈਸ਼ ਸੀਗਾ ਬੈਗ ਦੇ ਵਿੱਚ?
ਕੋਈ 8-10 ਹਜ਼ਾਰ ਰੁਪਈਆ ਹੋਊਗਾ ਭਾਜੀ।
ਕੈਸ਼ ਕਿੰਨਾ ਸੀ?
ਤੇ ਪੁਲਿਸ ਨੂੰ ਦਿੱਤੀ ਸੂਚਨਾ?
ਹਾਂਜੀ, ਲਾਗੇ ਪੁਲਿਸ ਨੂੰ ਸੂਚਨਾ ਦਿੱਤੀ, ਮੁਲਾਜ਼ਮ ਆਏ ਸੀਗੇ ਤੇ ਉਹਨਾਂ ਨੇ ਵੀ ਕਾਨੂੰਨੀ ਕਾਰਵਾਈ ਕਰਨੀ ਕਰਦੇ ਆ।
ਕੀ ਮੰਗ ਕਰਦੇ, ਜਿੱਦਾਂ ਦਿਨ ਰਾਤ ਤੁਸੀਂ ਬੱਸ ਲੈ ਕੇ ਚੱਲਦੇ ਆ, ਸਵਾਰੀਆਂ
ਕਿੰਨੇ ਕੁ ਵਜੇ?
ਤੇ ਹਾਂਜੀ ਭਾਜੀ।
ਲੈ ਕੇ ਚੱਲਦੇ ਆ, ਕੀ ਸੁਰੱਖਿਆ ਨੂੰ ਲੈ ਕੇ ਕੀ ਮੰਗ ਕਰਦੇ ਹੋ?
ਭਾਜੀ, ਸੁਰੱਖਿਆ ਤਾਂ ਆਪਾਂ ਨੂੰ ਪਤਾ ਹੀ ਆ, ਜਾਂ ਸਾਡੇ ਨਾਲ ਵਾਰਦਾਤ ਹੋ ਗਈ, ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਹੋ ਸਕਦੀ ਆ ਜੀ। ਸਗੋਂ ਪੁਲਿਸ ਨੂੰ ਚਾਹੀਦਾ ਉੱਥੇ ਗੇੜਾ ਮਾਰਨਾ ਚਾਹੀਦਾ ਅੱਡੇ ਦੇ ਵਿੱਚ, ਜਿਹੜੇ ਅਣਪਛਾਤੇ ਲੋਕ ਖੜ੍ਹਦੇ ਆ ਉਹਨਾਂ ਨੂੰ ਪੁੱਛ ਦੱਸ ਕਰਨੀ ਚਾਹੀਦੀ ਆ। ਸਗੋਂ ਇੰਨੇ ਪਾਪਾ ਦੇ ਕਹਿੰਦੇ ਇੰਨੇ ਰਸ਼ ਦੇ ਵਿੱਚ ਉਹ ਹਥਿਆਰ ਲੈ ਕੇ ਸਾਨੂੰ ਆਣ ਕੇ ਲੁੱਟਣ ਪੈ ਗਿਆ ਤੇ ਖੰਡੇ ਸੀਗੇ, ਦਾਤ ਸੀਗੇ, ਕੜੇ ਸੀਗੇ ਜੀ।
ਹਥਿਆਰ ਕੀ ਸੀ ਉਹਨਾਂ ਕੋਲ, ਕੁਛ ਪਤਾ?
ਤੇ ਬੱਸ ਸਟੈਂਡ ਦੇ ਵਿੱਚ
ਕੋਈ ਮੂੰਹ ਵਗੈਰਾ ਲਪੇਟੇ ਸੀ ਉਹਨਾਂ ਨੇ?
ਨਹੀਂ, ਮੂੰਹ ਤਾਂ ਨਹੀਂ ਲਪੇਟੇ ਸੀਗੇ ਜੀ, ਆਣ ਕੇ ਸ਼ਰੇਆਮ ਹੀ ਆਏ, ਆਣ ਕੇ ਮਾਰ ਕੇ ਤੇ ਚਲ ਗਏ ਜੀ।
ਨਹੀਂ, ਬੱਸ ਸਟੈਂਡ ਦੇ ਵਿੱਚ ਦੇਖਣ ਨੂੰ ਮਿਲਦਾ ਵੀ ਪੁਲਿਸ ਮੁਲਾਜ਼ਮ ਵੀ ਉੱਥੇ ਹੁੰਦੇ ਆ ਕਈ ਵਾਰ।
ਬੱਸ ਸਟੈਂਡ ਦੇ ਹਾਂਜੀ। ਤੇ ਜੀ ਸਗੋਂ ਬੱਸ ਸਟੈਂਡ 'ਤੇ ਆਏ ਆ, ਅੱਜ ਸਾਡੇ ਨਾਲ ਕੀਤੀ, ਕੱਲ੍ਹ ਨੂੰ ਕਿਸੇ ਨਾਲ ਹੋਰ ਨਾਲ ਵੀ ਕਰ ਸਕਦੇ, ਸਗੋਂ ਮੁਲਾਜ਼ਮਾਂ ਨੂੰ ਚਾਹੀਦਾ ਉੱਥੇ ਗੇੜਾ ਮਾਰਨਾ ਚਾਹੀਦਾ।
ਕੋਈ ਆਪਣੀ ਪੁਰਾਣੀ ਰੰਜਿਸ਼ ਵਗੈਰਾ ਤਾਂ ਨਹੀਂ?
ਨਹੀਂ ਜੀ, ਅਸੀਂ ਤਾਂ ਲੋਕਲ ਹੁੰਦੇ ਤਾਂ ਰੰਜਿਸ਼ ਹੁੰਦੀ ਕੋਈ, ਇਹ ਤਾਂ ਬਾਹਰੋਂ ਆਏ, ਗੇੜਾ ਲਾਉਣ ਆਏ, ਗੇੜਾ ਲਾ ਕੇ ਚੱਲ ਜਾਣਾ ਘਰ ਨੂੰ।
ਇਹਦੇ ਨਾਲ ਹੋਰ ਵਿਅਕਤੀ ਵੀ ਜਿਹੜੇ ਸੀਗੇ ਕੋਈ ਘਾਇਲ ਕੀਤੇ ਉਹਨਾਂ ਨੇ?
ਨਹੀਂ ਨਹੀਂ ਨਹੀਂ, ਇਹਦੇ ਮਾਰੀਆਂ, ਇਹਦੇ ਮਾਰ ਕੇ ਚੱਲ ਗਿਆ।
ਇਹ ਇਕੱਲੇ ਨੂੰ?
ਨਹੀਂ, ਜਦੋਂ ਮੈਂ ਛੁਡਾਉਣ ਗਿਆ ਸਗੋਂ ਜੀ ਭੱਜ ਗਿਆ।
ਬਲਵਿੰਦਰ ਸਿੰਘ ਜੀ।
ਹਾਂਜੀ।
ਬਲਵਿੰਦਰ ਸਿੰਘ son of Karnail Singh.
ਹਾਂਜੀ। ਹਾਂ ਸਰ, ਇਹ ਅੱਜ ਸਿਵਲ ਹਸਪੀਟਲ ਚ ਆਏ, ਕੀ ਮਾਮਲਾ ਕੀ ਹੈ ਸਾਰਾ?
ਇੱਦਾਂ ਹੀ ਸੰਧੂ ਹਾਈਵੇ ਕੰਪਨੀ ਰਜਿਸਟਰਡ ਨਕੋਦਰ ਦਾ ਮੈਂ ਬਤੌਰ ਇੰਸਪੈਕਟਰ ਹਾਂ ਤੇ ਸਾਨੂੰ ਤਕਰੀਬਨ 12:45 ਵਜੇ ਪਤਾ ਲੱਗਾ ਵੀ ਤੁਹਾਡੇ ਕੰਡਕਟਰ ਨੂੰ ਉੱਥੇ ਲੁੱਟਣ ਪੈ ਗਿਆ ਫਗਵਾੜੇ ਅੱਡੇ ਦੇ ਵਿੱਚ। ਅਸੀਂ ਦੋ ਜਣੇ, ਮੈਂ ਤੇ ਮੇਰੇ ਨਾਲ ਆ ਮੁੰਡਾ ਕਲਰਕ ਸਾਡੇ, ਤੇ ਅਸੀਂ ਉੱਥੋਂ ਗੱਡੀ ਲੈ ਕੇ ਤੇ ਆਏ ਹਾਂ। ਇੱਥੇ ਆਣ ਕੇ ਸਾਨੂੰ ਸਾਰਾ ਪਤਾ ਲੱਗਾ ਵੀ ਅੱਡੇ ਦੇ ਵਿੱਚ ਬੰਦੇ ਪਏ ਆ ਕੰਡਕਟਰ ਨੂੰ। ਇਹੋ ਇਹਨਾਂ ਨੇ ਪੁੱਛਿਆ ਵੀ ਕੰਡਕਟਰ ਕਿਹੜਾ ਆ। ਕੰਡਕਟਰ ਨੂੰ ਕਹਿੰਦੇ ਜੋ ਕੁਛ ਹੈਗਾ ਕੱਢ ਦੇ। ਇਹਨੇ ਕੋਲ ਜੋ ਕੈਸ਼ ਸੀ ਉਹ ਲੈ ਗਏ ਆ। ਪਹਿਲਾਂ ਇਹਨੇ ਥੋੜ੍ਹੀ ਜਿਹੀ ਜੱਦੋ-ਜਹਿਦ ਕੀਤੀ ਆ ਬਾਰੀ ਦੇ ਵਿੱਚ, ਇਹਨੂੰ ਫੜ ਕੇ ਖਿੱਚ ਲਿਆ। ਇਹਨੇ ਥੋੜ੍ਹੀ ਜਿਹੀ ਮਤਲਬ ਨਹੀਂ ਦਿੱਤੇ ਪੈਸੇ, ਉਹਨਾਂ ਇਹਦੇ ਸਿਰ ਦੇ ਵਿੱਚ ਦਾਤਰ ਮਾਰ ਦਿੱਤਾ।
ਕਿੰਨੇ ਵਿਅਕਤੀ ਸੀਗੇ ਸਰ ਜਿਹਨਾਂ ਨੇ ਇਹਦੇ ਉੱਪਰ ਹਮਲਾ ਕੀਤਾ?
ਇਹ 10-15 ਜਣੇ ਸੀ।
ਕਿਸ ਚੀਜ਼ ਨਾਲ ਹਮਲਾ ਕੀਤਾ ਹੈ?
ਦਾਤਰ ਦੇ ਨਾਲ।
ਦਾਤਰ ਦੇ ਨਾਲ।
ਹਾਂਜੀ।
ਤੇ
ਤੇ ਕਿੰਨਾ ਕੈਸ਼ ਸੀ ਇਹਦੇ ਕੋਲ?
ਇਹਦੇ ਕੋਲ ਥੋੜਾ 10-12 ਹਜ਼ਾਰ ਰੁਪਈਆ ਜੀ ਤਕਰੀਬਨ।
ਤੇ ਸੁਰੱਖਿਆ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ, ਜਿੱਦਾਂ ਦਿਨ ਦਿਹਾੜੇ ਬੱਸ ਸਟੈਂਡ ਦੇ ਵਿੱਚ?
ਸੁਰੱਖਿਆ ਫੇਲ ਹੈ ਜੀ ਇੱਥੇ, ਸੁਰੱਖਿਆ ਕਾਹਦੀ ਆ? ਇੰਨੇ ਉੱਥੇ ਲੋਕ ਹੋਣ ਦੇ ਬਾਵਜੂਦ ਮੁੱਢ ਚੌਂਕੀ ਆ, ਫੇਰ ਨਹੀਂ ਪੁਲਿਸ ਆਈ ਵੀ ਸਾਰੀ ਵਾਰਦਾਤ ਖਤਮ ਹੋਣ ਤੋਂ ਬਾਅਦ ਪੁਲਿਸ ਵਾਲੇ ਆ ਰਹੇ ਆ ਜੀ।
ਤੁਸੀਂ ਮਾਮਲਾ ਪੁਲਿਸ ਦੇ ਧਿਆਨ 'ਚ ਲਿਆਂਦਾ ਸੀ?
ਹਾਂਜੀ।
ਮਾਮਲਾ ਪੁਲਿਸ ਦੇ ਧਿਆਨ 'ਚ ਲਿਆਂਦਾ?
ਉੱਥੇ ਜਿਹੜੇ ਮੌਜੂਦਾ ਮੁਲਾਜ਼ਮ ਸੀ ਉਹ ਆਏ ਆ, ਉਹ ਵੀ ਉਦੋਂ ਆਏ ਆ ਵੀ ਜਦੋਂ ਉਹ ਸਾਰੇ ਚਲ ਗਏ ਆ।
ਠੀਕ ਹੈ।
ਉਹਨਾਂ ਦੇ ਹੁੰਦਿਆਂ ਕੋਈ ਨਹੀਂ ਆਇਆ, ਵੀ ਹੁੰਦਿਆਂ ਵੀ ਆ ਸਕਦੇ ਸੀ ਕਿਉਂਕਿ ਉੱਥੋਂ ਸਿਰਫ 50 ਕਰਮ ਤੇ ਚੌਂਕੀ ਆ।
ਤੇ ਘਟਨਾ ਵਾਲੀ ਜਗ੍ਹਾ ਦੀ ਕੋਈ ਸੀਸੀਟੀਵੀ ਵਗੈਰਾ ਉੱਥੇ ਲੱਗੇ ਕੈਮਰੇ?
ਉੱਥੇ ਹੋ ਸਕਦਾ ਅੱਡੇ ਦੇ ਵਿੱਚ ਕੈਮਰੇ ਹੋਣ, ਜੇ ਜਾਂਚ ਕੀਤੀ ਜਾਵੇ ਤਾਂ ਨਿਕਲ ਸਕਦੇ ਆ ਜੀ।
ਕੀ ਮੰਗ ਕਰਦੇ ਜਿੱਦਾਂ ਦਿਨ ਦਿਹਾੜੇ ਹੀ ਇਹਨਾਂ ਤੇ ਹਮਲਾ ਹੋ ਗਿਆ?
ਮੰਗ ਤੇ ਇਹੋ ਹੀ ਆ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਵਿੱਚ ਥਾਂ ਟਿਕਾਣੇ ਲੱਗ ਜਾਂਦੇ, ਗਰੀਬ ਬੰਦੇ ਆ ਜੀ, ਮਰ ਜੂਗਾ ਤੇ ਫਿਰ ਕੌਣ ਸਾਡੇ ਜ਼ਿੰਮੇਵਾਰ ਹੈਗਾ ਜੀ? ਇੱਥੇ ਜੇ ਅੱਡਿਆਂ ਦੇ ਵਿੱਚ ਹੀ ਇਹ ਕੰਮ ਲੱਗਾ ਹੁਣ ਤੇ ਅਸੀਂ ਕਿਹੜੇ ਪਾਸੇ ਜਾਈਏ?
ਮੈਡਮ, ਨੇਮ ਕੀ ਹੈ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹੈ ਡਾਕਟਰ ਆਯੂਸ਼ੀ ਤੇ ਸਾਡੇ ਪਾਸ ਇਹ ਪੇਸ਼ੈਂਟ ਆਇਆ ਸੀ ਸੰਦੀਪ ਕੁਮਾਰ ਸਨ of Mahinderpal ਦੀ ਮਾਰ ਕੁਟਾਈ ਦਾ ਕੇਸ ਹੈਗਾ। ਫਗਵਾੜਾ ਬੱਸ ਸਟੈਂਡ ਦੀ ਮਾਰ ਕੁਟਾਈ ਹੋਈ ਹੈਗੀ, ਤਾਂ ਇਹਦੇ ਸਰ ਤੇ ਦੋ ਸੱਟਾਂ ਲੱਗੀਆਂ ਹੋਈਆਂ ਹੈ ਤੇ ਪਿੱਠ ਤੇ ਵੀ ਇੱਕ ਸੱਟ ਹੈਗੀ ਹੈ। ਤਾਂ ਅਸੀਂ ਮਰੀਜ਼ ਨੂੰ ਐਡਮਿਟ ਕਰ ਰਹੇ ਨੇ ਤੇ ਇਹਦੀ ਇਨਵੈਸਟੀਗੇਸ਼ਨਸ ਕਰਾਉਣਗੇ ਤਾਂ ਅੱਗੇ ਇਹਦਾ ਇਲਾਜ ਹੋਏਗਾ ਤੇ ਦੱਸਾਂਗੇ ਕਿ ਸੱਟਾਂ ਹੈ ਉਹ ਗਹਿਰੀਆਂ ਨੇ ਕਿ ਸਿੰਪਲ ਹੈਗੀਆਂ।
ਮੈਡਮ, ਕੰਡੀਸ਼ਨ ਕਿੱਦਾਂ ਤੁਹਾਨੂੰ ਲੱਗ ਰਹੀ?
ਇਸ ਵੇਲੇ ਤਾਂ ਠੀਕ ਹੈਗਾ ਮਰੀਜ਼, ਬਾਕੀ ਜਾਂਚ ਕਰਕੇ ਪਤਾ ਲੱਗੇਗਾ ਅੱਗੇ।
ਤੇ ਸਿਰ ਦੇ ਵਿੱਚ ਕਿੰਨੀ ਕੁ ਸੱਟ ਹੈ ਜੀ?
ਪੇਸ਼ੈਂਟ ਇਸ ਵੇਲੇ ਸਟੇਬਲ ਹੈਗਾ।
ਤੇ ਪੁਲਿਸ ਨੂੰ ਸੂਚਨਾ ਦੇ ਦਿੱਤੀ?
ਹਾਂਜੀ, ਪੁਲਿਸ ਨੂੰ ਸੂਚਨਾ ਅਸੀਂ ਆਪਣੇ ਵੱਲੋਂ ਦੇ ਦਿੱਤੀ ਹੋਈ ਹੈ।